ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਾਵਲ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਨਿਰਮੋਹੀ ਧਰਮੀ ਮਾਂ ਦਾ ਭਾਗ 11ਵਾਂ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਮੈਂ ਸੋਚਦੀ ਸੀ ਕਿਸੇ ਦੇ ਗਲ ਲੱਗ ਕੇ ਰੋ ਕੇ ਮਨ ਹੌਲਾ ਕਰ ਲਵਾਂ। ਮੇਰੇ ਨਾਨਾ ਨਾਨੀ ਵੀ ਇਸ ਦੁਨੀਆ ਵਿੱਚ ਨਹੀਂ ਸੀ ਤੇ ਨਾ ਕੋਈ ਮਾਮਾ ਮਾਮੀ ਸੀ ਜਿਹਨੂੰ ਮੈਂ ਆਪਣਾ ਦਰਦ ਦੱਸਾਂ। ਮੇਰੇ ਪਿਤਾ ਜੀ ਆ ਕੇ ਸ਼ਹਿਰ ਵਿੱਚ ਰਹਿਣ ਲੱਗ ਪਏ ਸੀ। ਜੋ ਮੇਰੇ ਚਾਚਾ ਚਾਚੀ ਪਿੰਡ ਵਿੱਚ ਰਹਿੰਦੇ ਸੀ, ਉਹਨਾਂ ਨਾਲ ਪਿਆਰ ਨਹੀਂ ਸੀ। ਉਹ ਵੀ ਮੈਨੂੰ ਬਹੁਤ ਪਿਆਰ ਨਹੀਂ ਕਰਦੇ ਸੀ। ਕਾਲਜ ਵਿੱਚ ਜਾ ਕੇ ਵੀ ਸ਼ਰਮ ਮਹਿਸੂਸ ਕਰਦੀ ਸੀ ਕਿ ਮੇਰੇ ਪਿਤਾ ਜੀ ਨੇ ਇੰਨੀ ਉਮਰ ਵਿੱਚ ਜਾ ਕੇ ਵਿਆਹ ਕਰ ਲਿਆ। ਮੈਂ ਘਰ ਦੀ ਗੱਲ ਕਦੀ ਆਪਣੀਆਂ ਸਹੇਲੀਆਂ ਨਾਲ ਨਹੀਂ ਕੀਤੀ। ਹੁਣ ਮੈਂ ਮਹਿਸੂਸ ਕੀਤਾ ਕਿ ਮੈਂ ਨਵਦੀਪ ਨੂੰ ਆਪਣੇ ਘਰ ਦੀਆਂ ਗੱਲਾਂ ਦੱਸਾਂ, ਨਵਦੀਪ ਨੂੰ ਆਪਣਾ ਸਾਥੀ ਬਣਾਵਾਂ। ਮੈਂ ਵੀ ਹੁਣ ਨਵਦੀਪ ਨਾਲ ਗੱਲ ਕਰਨ ਦਾ ਮੌਕਾ ਭਾਲ ਰਹੀ ਸੀ। ਮੈਂ ਨਵਦੀਪ ਨੂੰ ਇੱਕ ਚਿੱਠੀ ਲਿਖੀ, ਜਿਸ ਵਿੱਚ ਮੈਂ ਉਸ ਨੂੰ ਪੁੱਛਿਆ, ਤੂੰ ਮੇਰਾ ਸਾਰੀ ਜ਼ਿੰਦਗੀ ਭਰ ਸਾਥ ਨਿਭਾਏਂਗਾ? ਤੂੰ ਮੇਰੇ ਨਾਲ ਵਿਆਹ ਕਰਾਏਂਗਾ? ਉਹਨੇ ਮੈਨੂੰ ਸਾਰੀਆਂ ਗੱਲਾਂ ਦਾ ਜਵਾਬ ਹਾਂ ਵਿੱਚ ਦਿੱਤਾ। ਮੈਂ ਵੀ ਉਸ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ। ਹੁਣ ਮੁਕੇਸ਼, ਮੈਂ ਤੇ ਨਵਦੀਪ ਹਰ ਰੋਜ਼ ਮਿਲਣ ਲੱਗ ਪਏ। ਨਵਦੀਪ ਨੂੰ ਮੈਂ ਬਥੇਰਾ ਰੋਕਿਆ ਕਿ ਹਰ ਰੋਜ਼ ਮਿਲਣਾ ਸਾਡਾ ਠੀਕ ਨਹੀਂ ਆ, ਪਰ ਉਹ ਜਿੱਦ ਕਰਦਾ ਸੀ। ਉਹ ਮੇਰੀ ਗੱਲ ਕੋਈ ਵੀ ਸੁਣਦਾ ਨਹੀਂ। ਮਿਲਣ ਦਾ ਸਿਲਸਿਲਾ ਜਾਰੀ ਹੀ ਰਿਹਾ। ਇੱਕ ਦਿਨ ਕਾਲਜ ਵਿੱਚ ਜਾਣ ਦੀ ਬਜਾਏ ਅਸੀਂ ਦੋਨੋਂ ਜਣੇ ਸਿਨੇਮਾ ਹਾਲ ਵਿੱਚ ਫਿਲਮ ਦੇਖਣ ਚਲੇ ਗਏ। ਮੇਰੀ ਸਹੇਲੀ ਨੇ ਸੀਤਾ ਨੇ ਮੇਰੇ ਘਰ ਫੋਨ ਕਰਕੇ ਪੁੱਛਣ ਲੱਗ ਪਈ ਕਿ ਰੀਨਾ ਅੱਜ ਕਾਲਜ ਨਹੀਂ ਆਈ, ਕੀ ਗੱਲ ਹੋ ਗਈ? ਉਹ ਮੇਰੇ ਪਾਪਾ ਨੇ ਜਵਾਬ ਦਿੱਤਾ ਕਿ ਉਹ ਅੱਜ ਘਰੋਂ ਕਾਲਜ ਨੂੰ ਹੀ ਗਈ ਆ। ਪਾਪਾ ਨੂੰ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਮੇਰੀ ਸਹੇਲੀ ਸੀਤਾ ਨੇ ਦੱਸ ਦਿੱਤਾ ਕਿ ਉਹ ਅੱਜ ਕਾਲਜ ਨਹੀਂ ਆਈ। ਉਹ ਮੈਨੂੰ ਸਾਰਾ ਦਿਨ ਭਾਲ ਕਰਦੇ ਰਹੇ, ਪਰ ਮੈਂ ਆਪਣਾ ਫੋਨ ਬੰਦ ਕਰ ਰੱਖਿਆ ਸੀ। ਮੈਂ ਜਦੋਂ ਘਰ ਆਈ, ਮੇਰੇ ਪਿਤਾ ਜੀ ਨੇ ਮੈਨੂੰ ਘਰ ਵੜਦਿਆਂ ਸਾਰ ਹੀ ਡਾਂਟਣਾ ਸ਼ੁਰੂ ਕਰ ਦਿੱਤਾ। ਉਸ ਸਮੇਂ ਮੈਂ ਕੁਝ ਵੀ ਝੂਠ ਨਹੀਂ ਬੋਲਿਆ। ਮੈਂ ਆਪਣੇ ਪਿਤਾ ਜੀ ਨੂੰ ਸੱਚੀ ਸੁੱਚੀ ਗੱਲ ਦੱਸ ਦਿੱਤੀ, ਪਰ ਅੱਗੋਂ ਮੇਰੇ ਪਿਤਾ ਜੀ ਨੇ ਮੇਰੀ ਗੱਲ ਸੁਣਨ ਦੀ ਬਜਾਏ ਮੈਨੂੰ ਹੋਰ ਡਾਂਟਿਆ। ਕਾਲਜ ਜਾਣ ਤੋਂ ਅਗਲੇ ਦਿਨ ਰੋਕ ਦਿੱਤਾ। ਇਹ ਮੇਰਾ ਬੀਏ ਦਾ ਆਖਰੀ ਸਾਲ ਸੀ ਤੇ ਪੇਪਰਾਂ ਨੂੰ 2 ਮਹੀਨੇ ਬਾਕੀ ਬਚੇ ਸੀ। ਪਿਤਾ ਜੀ ਆਖਣ ਲੱਗੇ, ਹੁਣ ਤੂੰ ਘਰ ਬੈਠ ਕੇ ਹੀ ਪੜ੍ਹ ਲਿਆ ਕਰ, ਕਾਲਜ ਨਹੀਂ ਜਾਣਾ, ਜਾਣਾ ਬਸ ਸਿਰਫ ਇਮਤਿਹਾਨ ਦੇਣ ਹੀ। ਜਦੋਂ ਨਵਦੀਪ ਨੂੰ ਇਸ ਗੱਲ ਬਾਰੇ ਪਤਾ ਲੱਗ ਗਿਆ ਕਿ ਮੈਂ ਕਿੰਨੇ ਦਿਨ ਕਾਲਜ ਨਹੀਂ ਗਈ, ਉਹ ਇੱਕ ਦਿਨ ਸ਼ਾਮੀ ਸਾਡੇ ਘਰ ਆ ਗਿਆ। ਪਿਤਾ ਜੀ ਨੇ ਉਸ ਨੂੰ ਬਹੁਤ ਝਿੜਕਿਆ, ਗੁੱਸੇ ਵਿੱਚ ਆ ਕੇ ਘਰੋਂ ਬਾਹਰ ਕੱਢ ਦਿੱਤਾ, ਪਰ ਉਸਨੇ ਇੱਕ ਨਾ ਸੁਣੀ। ਆਖਿਰ ਪਿਤਾ ਜੀ ਨੇ ਨਵਦੀਪ ਨੂੰ ਆਖ ਦਿੱਤਾ ਕਿ ਇਮਤਿਹਾਨ ਹੋਣ ਤੋਂ ਬਾਅਦ ਤੇਰੇ ਨਾਲ ਇਸ ਦਾ ਰਿਸ਼ਤਾ ਤੈਅ ਕਰ ਦੇਵਾਂਗੀ। ਤਾਂ ਕਿਤੇ ਜਾ ਕੇ ਨਵਦੀਪ ਚੁੱਪ ਕਰਕੇ ਆਪਣੇ ਘਰ ਨੂੰ ਚਲਾ ਗਿਆ।
ਘਰ ਵਿੱਚ ਮਤਰੇਈ ਮਾਂ ਹਰ ਸਮੇਂ ਕਹਿੰਦੀ ਰਹਿੰਦੀ ਸੀ। ਮੈਂ ਵੀ ਉਸ ਘਰ ਵਿੱਚ ਚੁੱਪਚਾਪ ਰਹਿ ਕੇ ਦਿਨ ਕੱਟ ਰਹੀ ਸੀ। ਇਮਤਿਹਾਨਾਂ ਦਾ ਇੰਤਜ਼ਾਰ ਕਰ ਰਹੀ ਸੀ। ਨਵਦੀਪ ਦੀ ਕਾਲ ਆਉਂਦੀ ਰਹਿੰਦੀ ਸੀ, ਪਰ ਮੈਂ ਉਸ ਨੂੰ ਬਹੁਤੀ ਦੇਰ ਗੱਲ ਨਹੀਂ ਸੀ ਕਰਦੀ। ਮੇਰੇ ਪਾਪਾ ਨੇ ਮੈਨੂੰ ਇਹ ਕਿਹਾ ਸੀ ਕਿ ਮੈਂ ਰਿਸ਼ਤਾ ਤੇਰਾ ਨਹੀਂ ਕਰਨਾ, ਤੂੰ ਆਪਣੇ ਆਪ ਹੀ ਹੌਲੀ-ਹੌਲੀ ਖਹਿੜਾ ਛੁਡਾ ਲੈ। ਪਰ ਮੈਨੂੰ ਪਤਾ ਸੀ ਨਵਦੀਪ ਮੇਰਾ ਖਹਿੜਾ ਨਹੀਂ ਛੱਡੇਗਾ ਕਿਸੇ ਵੀ ਹਾਲਤ ਵਿੱਚ। ਮੈਂ ਪਾਪਾ ਜੀ ਨੂੰ ਡਰਦੀ ਮਾਰੀ ਨੇ ਬਸ ਹਾਂ ਕਹਿ ਦੇਣਾ। ਮੈਂ ਦਿਲ ਦੀ ਗੱਲ ਪਾਪਾ ਨੂੰ ਵੀ ਨਹੀਂ ਦੱਸੀ ਸੀ। ਇਮਤਿਹਾਨ ਸ਼ੁਰੂ ਹੋ ਗਏ। ਮੇਰੇ ਪਾਪਾ ਨੇ ਮੈਨੂੰ ਕਾਲਜ ਛੱਡ ਕੇ ਤੇ ਮੈਨੂੰ ਲੈ ਕੇ ਆਉਂਦੇ ਸੀ। ਮੇਰੇ ਇਮਤਿਹਾਨ ਵੀ ਖਤਮ ਹੋ ਗਏ। ਮੇਰੇ ਪਿਤਾ ਜੀ ਨੇ ਹੁਣ ਅੱਗੇ ਮੈਨੂੰ ਨਾ ਪੜ੍ਹਾਉਣ ਦਾ ਫੈਸਲਾ ਕਰ ਲਿਆ। ਇਸ ਗੱਲ ਦਾ ਮੈਨੂੰ ਬਹੁਤ ਦੁੱਖ ਸੀ। ਮੈਂ ਆਪਣੇ ਪੈਰਾਂ ਤੇ ਖੜਨਾ ਚਾਹੁੰਦੀ ਸੀ, ਪਰ ਮੇਰੀ ਗਲਤੀ ਕਾਰਨ ਮੇਰੇ ਪਾਪਾ ਨੇ ਮੈਨੂੰ ਪੜ੍ਹਾਉਣ ਤੋਂ ਹਟਾਉਣਾ ਹੀ ਠੀਕ ਸਮਝਿਆ। ਮੈਂ ਵੀ ਹੋਰ ਪੜ੍ਹਨਾ ਕਰਨਾ ਚਾਹੁੰਦੀ ਸੀ, ਪਰ ਮੇਰੀ ਇਹ ਇੱਛਾ ਅਧੂਰੀ ਹੀ ਰਹਿ ਗਈ। ਮੇਰੇ ਘਰ ਦੇ ਮੇਰੇ ਲਈ ਰਿਸ਼ਤਾ ਲੱਭਣ ਲੱਗ ਪਏ ਤਾਂ ਮੈਂ ਇਨਕਾਰ ਕਰ ਦਿੱਤਾ। ਮੈਂ ਸਾਫ਼ ਸ਼ਬਦਾਂ ਵਿੱਚ ਆਪਣੇ ਪਾਪਾ ਨੂੰ ਆਖ ਦਿੱਤਾ ਸੀ ਕਿ ਮੈਂ ਰਿਸ਼ਤਾ ਨਵਦੀਪ ਨਾਲ ਹੀ ਕਰਵਾਵਾਂਗੀ, ਪਰ ਪਾਪਾ ਮੰਨ ਨਹੀਂ ਰਹੇ ਸੀ। ਇੱਕ ਦਿਨ ਨਵਦੀਪ ਆਪਣੇ ਪਾਪਾ ਨੂੰ ਲੈ ਕੇ ਸਾਡੇ ਘਰ ਆ ਗਿਆ। ਉਸਦੇ ਪਾਪਾ ਨੇ ਮੇਰੇ ਪਾਪਾ ਨਾਲ ਗੱਲਬਾਤ ਕੀਤੀ। ਮੇਰੇ ਪਾਪਾ ਤੋਂ ਉਹਨਾਂ ਨੇ ਆਪਣੇ ਲੜਕੇ ਲਈ ਰਿਸ਼ਤਾ ਮੰਗਿਆ। ਮੇਰੇ ਪਾਪਾ ਨੂੰ ਉਹਨਾਂ ਨੇ ਬਹੁਤ ਸਮਝਾਇਆ ਤਾਂ ਕਿਤੇ ਜਾ ਕੇ ਮੇਰੇ ਪਾਪਾ ਇਸ ਰਿਸ਼ਤੇ ਲਈ ਹਾਂ ਕਰ ਬੈਠੇ। ਬਸ ਮੇਰੇ ਪਿਤਾ ਜੀ ਨੇ ਇਹ ਕਹਿ ਦਿੱਤਾ ਸੀ ਕਿ ਤੁਸੀਂ ਚੁੰਨੀ ਚੜਾ ਕੇ ਲਾਵਾਂ ਕਰਵਾ ਕੇ ਲੜਕੀ ਲੈ ਜਾਓ, ਹੋਰ ਕੁਝ ਵੀ ਦੇਣਾ ਮੇਰੇ ਲਈ ਸੰਭਵ ਨਹੀਂ ਆ। ਉਹਨਾਂ ਨੇ ਵੀ ਹਾਂ ਵਿੱਚ ਹਾਂ ਮਿਲਾ ਦਿੱਤੀ। ਉਹ ਵੀ ਆਖਣ ਲੱਗੇ ਕਿ ਸਾਨੂੰ ਲੜਕੀ ਚਾਹੀਦੀ ਆ, ਸਾਨੂੰ ਇਸ ਦਾਜ ਦੀ ਲੋੜ ਨਹੀਂ। ਹਫ਼ਤੇ ਦੇ ਵਿੱਚ ਵਿੱਚ ਮੇਰੇ ਪਿਤਾ ਜੀ ਨੇ ਮੇਰੇ ਵਿਆਹ ਦੀ ਤਾਰੀਖ ਰੱਖ ਦਿੱਤੀ। ਤਾਂ ਮੇਰੇ ਪਿਤਾ ਜੀ ਮੇਰੇ ਨਾਲ ਬਹੁਤਾ ਕੁਝ ਨਹੀਂ ਬੋਲਦੇ ਸੀ, ਨਾ ਕੋਈ ਗੱਲ ਖੁੱਲ੍ਹ ਕੇ ਕਰਦੇ ਸੀ। ਮੈਨੂੰ ਪਤਾ ਸੀ ਕਿ ਉਹ ਮੇਰੇ ਇਸ ਵਿਆਹ ਨਾਲ ਸਹਿਮਤ ਨਹੀਂ ਆ, ਪਰ ਉਹ ਫਿਰ ਵੀ ਮਜਬੂਰ ਹੋ ਕੇ ਕਰ ਰਹੇ ਸੀ। ਮੇਰੇ ਪਿਤਾ ਜੀ ਨੇ ਐਤਵਾਰ ਦਾ ਦਿਨ ਮੇਰੇ ਵਿਆਹ ਦਾ ਰੱਖ ਦਿੱਤਾ। ਵਿਆਹ ਦੀਆਂ ਤਿਆਰੀਆਂ ਕੀਤੀਆਂ। ਸਿਰਫ ਮੈਨੂੰ 5 ਨਵੇਂ ਸੂਟ ਲੈ ਕੇ ਦਿੱਤੇ, ਜਿਸ ਵਿੱਚ ਇੱਕ ਮੇਰਾ ਲਹਿੰਗਾ ਸੀ। ਹੋਰ ਕੁਝ ਵੀ ਮੇਰੇ ਪਿਤਾ ਜੀ ਨੇ ਮੇਰੇ ਲਈ ਸਮਾਨ ਨਹੀਂ ਖਰੀਦਿਆ। ਐਤਵਾਰ ਦਾ ਦਿਨ ਸੀ। ਸਵੇਰੇ 7 ਕੁ ਬੰਦੇ ਸਾਡੇ ਬਰਾਤੀਆਂ ਦੇ ਤੌਰ ਤੇ ਉਹਨਾਂ ਵਿੱਚ ਨਵਦੀਪ ਮੇਰਾ ਲਾੜਾ ਬਣ ਕੇ ਆਏ। ਸਾਰੇ ਜਣਿਆਂ ਨੇ ਚਾਹ ਪਾਣੀ ਪੀਤਾ ਤੇ ਗੁਰਦੁਆਰਾ ਸਾਹਿਬ ਵਿਖੇ ਉੱਥੇ ਸਾਰੇ ਬੈਠ ਗਏ ਤੇ ਲਾਵਾਂ ਪੜ੍ਹੀਆਂ ਗਈਆਂ। 1 ਵਜੇ ਮੇਰੀ ਡੋਲੀ ਮੇਰੇ ਪਿਤਾ ਜੀ ਨੇ ਘਰੋਂ ਤੋਰ ਦਿੱਤੀ। ਪਿਤਾ ਜੀ ਮੇਰੇ ਬਹੁਤ ਉਦਾਸ ਸੀ, ਮੇਰਾ ਵੀ ਮਨ ਬਹੁਤ ਉਦਾਸ ਸੀ। ਮੇਰੇ ਪਿਤਾ ਜੀ ਦੀ ਸਹਿਮਤੀ ਤੋਂ ਬਿਨਾਂ ਇਹ ਰਿਸ਼ਤਾ ਮੇਰਾ ਨਵਦੀਪ ਨਾਲ ਹੋਇਆ। ਮੈਂ ਦੋ ਚਿੱਤੀ ਵਿੱਚ ਨਵਦੀਪ ਨਾਲ ਵਿਆਹ ਕਰਵਾ ਜਾਂ ਨਹੀਂ, ਮੈਨੂੰ ਆਪਣੇ ਪਿਤਾ ਜੀ ਨੂੰ ਵੀ ਛੱਡਣਾ ਮੁਸ਼ਕਿਲ ਸੀ। ਮੁਕੇਸ਼, ਮੇਰਾ ਨਵਦੀਪ ਨਾਲ ਵਿਆਹ ਹੋ ਗਿਆ। ਮੈਂ ਉੱਪਰੋਂ ਬੜੀ ਖੁਸ਼ ਵਿਖਾਈ ਦਿੰਦੀ ਸੀ, ਪਰ ਅੰਦਰੋਂ ਮੇਰਾ ਮਨ ਬਹੁਤ ਪਰੇਸ਼ਾਨ ਸੀ। ਇੱਕ ਤਾਂ ਮੇਰੀ ਪੜ੍ਹਾਈ ਦੀ ਇੱਛਾ ਅਧੂਰੀ ਰਹਿ ਗਈ, ਦੂਜਾ ਵਿਆਹ ਮੇਰੇ ਪਾਪਾ ਦੀ ਸਹਿਮਤੀ ਤੋਂ ਬਿਨਾਂ ਹੋਇਆ। ਮੈਂ ਜ਼ਿੰਦਗੀ 'ਚ ਕਦੇ ਵੀ ਨਹੀਂ ਸੋਚਿਆ ਸੀ ਕਿ ਮੈਂ ਆਪਣੇ ਪਿਤਾ ਜੀ ਨੂੰ ਉਦਾਸ ਕਰਾਂ। ਪਿਤਾ ਜੀ ਦਾ ਉਸ ਸਮੇਂ ਵੀ ਦਿਲ ਟੁੱਟਿਆ ਸੀ ਜਦੋਂ ਮੇਰੀ ਮਾਂ ਦੀ ਮੌਤ ਹੋਈ ਸੀ। ਅੱਜ ਮੈਨੂੰ ਲੱਗਦਾ ਮੇਰੇ ਪਿਤਾ ਜੀ ਦੂਜੀ ਵਾਰ ਦਿਲ ਟੁੱਟਿਆ ਜਦੋਂ ਮੈਂ ਪਾਪਾ ਜੀ ਦੀ ਮਰਜ਼ੀ ਤੋਂ ਬਗੈਰ ਵਿਆਹ ਕਰਾਉਣ ਜਾ ਰਹੀ ਸੀ।
ਜਦੋਂ ਮੇਰੀ ਡੋਲੀ ਨੂੰ ਨਵਦੀਪ ਦੇ ਘਰ ਪਹੁੰਚੀ, ਮੇਰੀ ਸੱਸ ਨੇ ਬੜੇ ਚਾਵਾਂ ਦੇ ਨਾਲ ਜੋੜੀ ਦੇ ਸ਼ਗਨ ਕੀਤੇ ਤੇ ਪਾਣੀ ਵਾਰ ਕੇ ਪੀਤਾ। ਉਸ ਦਿਨ ਨਵਦੀਪ ਨੇ ਬਹੁਤ ਰੱਜ ਕੇ ਸ਼ਰਾਬ ਪੀਤੀ ਹੋਈ ਸੀ। ਆਪਣੇ ਦੋਸਤਾਂ ਦੇ ਨਾਲ ਪਾਰਟੀਆਂ ਕਰ ਰਿਹਾ ਸੀ, ਕਿਉਂਕਿ ਮੇਰੇ ਸਹੁਰਿਆਂ ਨੇ ਪਾਰਟੀ ਦਾ ਪ੍ਰਬੰਧ ਕੀਤਾ ਹੋਇਆ ਸੀ। ਪਾਰਟੀ ਰਾਤ 1 ਵਜੇ ਤੱਕ ਚੱਲਦੀ ਰਹੀ। ਲੋਕ ਤਾਂ ਖਾਣਾ ਖਾ ਕੇ 10 ਵਜੇ ਦੇ ਨੇੜੇ ਤੇੜੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਸੀ। ਨਵਦੀਪ ਦੇ ਦੋਸਤ 1 ਵਜੇ ਤੱਕ ਪਾਰਟੀ ਵਿੱਚ ਮਸਤੀ ਕਰਦੇ ਰਹੇ। ਫਿਰ ਸਾਨੂੰ ਘਰ ਨੂੰ ਲੈ ਕੇ ਆਏ। ਨਵਦੀਪ ਬੇਸੁਰਤ ਸੀ। ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਹੀ ਸੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇੰਨੀ ਜ਼ਿਆਦਾ ਸ਼ਰਾਬ ਪੀਂਦਾ ਹੋਵੇਗਾ। ਉਸ ਦਿਨ ਤਾਂ ਮੈਂ ਇਹ ਸਮਝ ਲਿਆ ਸੀ ਕਿ ਚਲੋ ਅੱਜ ਵਿਆਹ ਦੀ ਪਾਰਟੀ ਸੀ, ਸ਼ਾਇਦ ਦੋਸਤਾਂ ਮਿੱਤਰਾਂ ਨੇ ਰਲ ਕੇ ਸ਼ਰਾਬ ਪਿਲਾ ਦਿੱਤੀ ਸੀ। ਕੁਝ ਕੁਝ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਾ। ਮੈਂ ਨਵਦੀਪ ਦੀਆਂ ਗੱਲਾਂ ਵਿੱਚ ਆ ਕੇ ਉਸ ਦੇ ਮਗਰ ਲੱਗ ਗਈ ਸੀ। ਮੈਂ ਆਪਣਾ ਭਵਿੱਖ ਆਪ ਖਰਾਬ ਕਰ ਲਿਆ ਸੀ। ਉਸ ਦਿਨ ਤਾਂ ਮੈਂ ਵੀ ਥੱਕੀ ਹਾਰੀ ਸੀ, ਮੈਨੂੰ ਨੀਂਦ ਆ ਗਈ। ਮੈਨੂੰ ਪਤਾ ਹੀ ਨਹੀਂ ਲੱਗਿਆ ਅੱਜ ਕਿੱਥੇ ਸੁੱਤੀ ਪਈ। ਘਰ ਵਿੱਚ ਸਾਰੇ ਰਿਸ਼ਤੇਦਾਰ ਸੀ, ਕੋਈ ਵੀ ਕਮਰਾ ਖਾਲੀ ਨਹੀਂ ਸੀ ਜਿੱਥੇ ਮੈਂ ਚੰਗੀ ਤਰ੍ਹਾਂ ਆਰਾਮ ਕਰ ਸਕਾਂ। ਇੱਕ ਕਮਰੇ ਵਿੱਚ ਕੁਝ ਰਿਸ਼ਤੇਦਾਰਾਂ ਦੀਆਂ ਲੜਕੀਆਂ ਪਈਆਂ ਸੀ। ਮੈਨੂੰ ਵੀ ਉਸ ਬੈੱਡ ਤੇ ਹੀ ਆਰਾਮ ਕਰਨ ਲਈ ਮੇਰੀ ਸੱਸ ਨੇ ਆਖਿਆ। ਮੈਂ ਚੁੱਪ-ਚਾਪ ਕਰਕੇ ਉੱਥੇ ਹੀ ਸੋ ਗਈ। ਅਗਲੀ ਸਵੇਰ ਹੋਈ, ਮੈਂ ਬਹੁਤ ਜਲਦੀ ਉੱਠ ਗਈ ਸੀ। ਨਵਦੀਪ ਅਜੇ ਸੁੱਤਾ ਪਿਆ ਸੀ। ਉਸ ਨੂੰ 7 ਵਜੇ ਉਸ ਦੀ ਮਾਂ ਨੇ ਜਗਾਇਆ। ਮੰਮੀ ਜੀ ਨੇ ਉਸ ਨੂੰ ਆਖਿਆ, ਉੱਠ ਕੇ ਨਹਾ ਲਾ, ਆਪਾਂ ਗੁਰਦੁਆਰਾ ਸਾਹਿਬ ਵਿਖੇ ਜਾਣਾ। ਉਹ ਢੀਠ ਹੋ ਕੇ ਪਿਆ ਰਿਹਾ, ਉੱਠਣ ਵਿੱਚ ਵੀ ਨਾ ਆਵੇ। ਜਦੋਂ ਉਹ ਉੱਠਿਆ, ਉਸਨੇ ਆਪਣੇ ਦੋਸਤਾਂ ਨੂੰ ਆਖਿਆ, ਮੇਰਾ ਸਿਰ ਬਹੁਤ ਦਰਦ ਕਰ ਰਿਹਾ, ਮੈਨੂੰ ਇੱਕ ਪੈਗ ਪਾ ਕੇ ਲਿਆ। ਉਸਦੇ ਦੋਸਤ ਨੇ ਉਸ ਨੂੰ ਪੈਗ ਲਿਆ ਕੇ ਫੜਾਉਣ ਲੱਗਾ ਤਾਂ ਉਸਦੀ ਮਾਂ ਉੱਤੋਂ ਆ ਗਈ। ਉਸਨੇ ਅਜੇ ਬਿਲਕੁਲ ਵੀ ਮੂੰਹ ਨਹੀਂ ਲਾਉਣਾ ਆ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ, ਫਿਰ ਤੂੰ ਸ਼ਰਾਬ ਪੀ ਕੇ ਗੁਰਦੁਆਰੇ ਜਾਏਂਗਾ? ਨਵਦੀਪ ਆਖਣ ਲੱਗਾ, ਮੰਮੀ ਜੀ, ਮੇਰਾ ਸਿਰ ਬਹੁਤ ਦਰਦ ਕਰ ਰਿਹਾ। ਮੇਰੀ ਸੱਸ ਨੇ ਵੀ ਉਸ ਨੂੰ ਆਖਿਆ, ਜੇ ਸਿਰ ਦਰਦ ਕਰ ਰਿਹਾ ਕੋਈ ਦਵਾਈ ਲੈ, ਹੁਣ ਤਾਂ ਸ਼ਰਮ ਕਰ ਲਾ, ਹੁਣ ਤਾਂ ਤੂੰ ਵਿਆਹਿਆ ਗਿਆ। ਕੁਝ ਗੱਲਾਂ ਮੇਰੇ ਕੰਨਾਂ ਵਿੱਚ ਪੈ ਰਹੀਆਂ ਸੀ, ਮੈਂ ਵੀ ਸੁਣ ਰਹੀ ਸੀ, ਪਰ ਮੈਂ ਕੁਝ ਕਰ ਨਹੀਂ ਸਕਦੀ ਸੀ। ਘਰ ਵਿੱਚ ਮੈਂ ਨਵੀਂ-ਨਵੀਂ ਆਈ ਸੀ, ਮੈਂ ਬੋਲਣਾ ਵੀ ਨਹੀਂ ਚਾਹੁੰਦੀ ਸੀ। ਇੰਨੇ ਨੂੰ ਨਵਦੀਪ ਦੇ ਪਿਤਾ ਜੀ ਵੀ ਨਵਦੀਪ ਦੇ ਕਮਰੇ ਵਿੱਚ ਆ ਗਏ ਤਾਂ ਪਿਤਾ ਜੀ ਨੇ ਉਸ ਨੂੰ ਝਿੜਕਿਆ, ਜਾ ਕੇ ਨਹਾ ਕੇ ਆ। ਪਿਤਾ ਜੀ ਦੀ ਡਾਂਟ ਤੋਂ ਬਾਅਦ ਨਵਦੀਪ ਉੱਠ ਕੇ ਬਾਥਰੂਮ ਚਲਾ ਗਿਆ। ਉਹ ਨਹਾ ਕੇ ਆਇਆ, ਫਿਰ ਉਸ ਦੀ ਮਾਂ ਨੇ ਅਲਮਾਰੀ ਵਿੱਚੋਂ ਨਵਾਂ ਸੂਟ ਕੱਢ ਕੇ ਪਾਉਣ ਲਈ ਦਿੱਤਾ। ਮੈਂ ਨਵਦੀਪ ਦੇ ਉੱਠਣ ਤੋਂ ਪਹਿਲਾਂ ਹੀ ਨਹਾ ਕੇ ਆਈ ਸੀ। ਜਿਸ ਕਮਰੇ ਵਿੱਚ ਮੈਂ ਬੈਠੀ ਹੈ, ਨਵਦੀਪ ਉਸੇ ਕਮਰੇ ਦੇ ਵਿੱਚ ਹੀ ਤਿਆਰ ਹੋ ਰਿਹਾ ਸੀ, ਪਰ ਉਸਨੇ ਮੇਰੇ ਕੋਲ ਆ ਕੇ ਇੱਕ ਵਾਰੀ ਵੀ ਮੈਨੂੰ ਹਾਲ ਚਾਲ ਨਹੀਂ ਪੁੱਛਿਆ। ਮੈਂ ਸੋਚ ਰਹੀ ਸੀ ਕਿ ਇਹ ਇਸ ਦਾ ਪਿਆਰ ਆ, ਮੈਂ ਤੇਰੇ ਘਰ ਆਈ ਹਾਂ, ਤੂੰ ਮੈਨੂੰ ਲੈ ਕੇ ਆਇਆ, ਘੱਟੋ ਘੱਟ ਮੇਰਾ ਹਾਲ ਤਾਂ ਪੁੱਛ ਲਾ। ਉਸ ਦਿਨ ਮੈਂ ਸੱਚੀ ਅੰਦਰੋਂ ਅੰਦਰੀ ਬੜਾ ਹੀ ਪਛਤਾ ਰਹੀ ਸੀ।
ਨਵਦੀਪ ਰਿਸ਼ਤੇਦਾਰਾਂ ਦੇ ਸਾਹਮਣੇ ਮੈਨੂੰ ਬੁਲਾ ਨਹੀਂ ਰਿਹਾ ਸੀ। ਮੈਂ ਇਹ ਸੋਚ ਰਹੀ ਸੀ ਸ਼ਾਇਦ ਸ਼ਰਮਾ ਰਿਹਾ ਹੈ, ਕਿਉਂਕਿ ਮੇਰੇ ਕੋਲ ਹੋਰ ਕੁੜੀਆਂ ਵੀ ਬੈਠੀਆਂ ਸੀ। ਅੱਧੇ ਘੰਟੇ ਤੋਂ ਬਾਅਦ ਮੇਰੀ ਸੱਸ ਨੇ ਬ੍ਰੇਕਫਾਸਟ ਤਿਆਰ ਕਰਵਾ ਕੇ ਸਾਨੂੰ ਕਮਰੇ ਵਿੱਚ ਭੇਜ ਦਿੱਤਾ। ਸੱਸ ਨੇ ਨਵਦੀਪ ਨੂੰ ਆਖਿਆ ਕਿ ਤੂੰ ਰੀਨਾ ਨਾਲ ਹੀ ਬ੍ਰੇਕਫਾਸਟ ਕਰ ਲਾ। ਫਿਰ ਉਹ ਮੇਰੇ ਕੋਲੋਂ ਸਾਰੀਆਂ ਕੁੜੀਆਂ ਉੱਠ ਕੇ ਇੱਧਰ-ਉੱਧਰ ਚਲੇ ਗਈਆਂ ਤੇ ਨਵਦੀਪ ਆ ਕੇ ਮੇਰੇ ਕੋਲ ਬੈਠ ਗਿਆ। ਬਸ ਉਸਨੇ ਇੱਕ ਵਾਰੀ ਮੈਨੂੰ ਪੁੱਛਿਆ, ਕਿਵੇਂ ਆ? ਉਸ ਸਮੇਂ ਵੀ ਇਹ ਆਖ ਦਿੱਤਾ ਕਿ ਠੀਕ ਠਾਕ ਆ। ਉਸ ਤੋਂ ਬਾਅਦ ਅਸੀਂ ਦੋਨਾਂ ਨੇ ਖਾਣਾ ਖਾਧਾ। ਇੱਕ ਘੰਟੇ ਦੇ ਵਿੱਚ ਮੇਰੀ ਸੱਸ ਵੀ ਤਿਆਰ ਹੋ ਗਈ। ਅਸੀਂ ਸਾਰੇ ਜਣੇ ਗੁਰੂ ਘਰ ਮੱਥਾ ਟੇਕਣ ਲਈ ਚਲੇ ਗਏ। ਮੇਰੀ ਸੱਸ ਨੇ ਉੱਥੇ ਜਾ ਕੇ ਦੇਗ ਕਰਾਈ, ਅਰਦਾਸ ਕੀਤੀ ਤੇ ਲੱਡੂ ਵੀ ਲੈ ਕੇ ਗਏ। ਗੁਰਦੁਆਰਾ ਸਾਡੇ ਘਰ ਦੇ ਨਜ਼ਦੀਕ ਹੀ ਸੀ, ਬਹੁਤੀ ਦੇਰ ਨਹੀਂ ਸੀ ਲੱਗਦੀ, ਸਾਨੂੰ ਅੱਧਾ ਘੰਟਾ ਮਸਾਂ ਹੀ ਲੱਗਾ ਹੋਣਾ। ਜਲਦੀ ਹੀ ਅਸੀਂ ਆਪਣੇ ਘਰ ਨੂੰ ਆ ਗਏ। ਉਸ ਦਿਨ ਕਈ ਰਿਸ਼ਤੇਦਾਰ ਜਿਹੜੇ ਵੀ ਵਿਆਹ ਤੇ ਆਏ ਹੋਏ ਸਨ, ਆਪਣੇ ਘਰ ਨੂੰ ਜਾਣ ਦੀ ਤਿਆਰੀ ਵਿੱਚ ਲੱਗੇ ਸੀ। ਮੈਂ ਵੀ ਇੱਕ ਪਾਸੇ ਕੁਰਸੀ ਤੇ ਬੈਠੀ ਸਭ ਕੁਝ ਵੇਖੀ ਜਾ ਰਹੀ ਸੀ। ਨਵਦੀਪ ਵੀ ਘਰ ਦੇ ਕੰਮਾਂ ਕਾਰਾਂ ਵਿੱਚ ਹੀ ਬਿਜ਼ੀ ਸੀ। ਉਹ 4 ਵਜੇ ਤੱਕ ਸਾਰੇ ਰਿਸ਼ਤੇਦਾਰ ਲਗਭਗ ਚਲੇ ਗਏ ਸੀ। ਕੁਝ ਨਵਦੀਪ ਦੇ ਦੋਸਤ ਹੀ ਸੀ ਜੋ ਸਮਾਨ ਸੈੱਟ ਕਰਵਾ ਰਹੇ ਸੀ। 5 ਵਜੇ ਉਹ ਆਪਣੇ ਆਪਣੇ ਘਰਾਂ ਨੂੰ ਜਾਣ ਲੱਗੇ ਤਾਂ ਨਵਦੀਪ ਨੇ ਉਹਨਾਂ ਨੂੰ ਰੋਕ ਲਿਆ। ਘਰ ਦੇ ਕਮਰੇ ਦੇ ਵਿੱਚ ਇਕੱਠੇ ਹੋ ਕੇ ਬੈਠ ਗਏ। ਬਸ ਫਿਰ ਕੀ ਸੀ, ਉਹੀ ਸ਼ਰਾਬ ਦੇ ਪੈਗ ਲੱਗਣੇ ਸ਼ੁਰੂ ਹੋ ਗਏ। ਨਵਦੀਪ ਆਪਣੇ ਦੋਸਤਾਂ ਨਾਲ ਸ਼ਰਾਬ ਪੀ ਰਿਹਾ ਸੀ। ਉਸ ਦਿਨ ਸਾਡੀ ਸੁਹਾਗ ਰਾਤ ਸੀ। ਮੈਂ ਉਸ ਸੁਹਾਗ ਰਾਤ ਤੋਂ ਡਰ ਰਹੀ ਸੀ। ਮੈਂ ਬਹੁਤ ਪਛਤਾ ਰਹੀ ਸੀ ਇਸ ਫੈਸਲੇ ਤੇ ਕਿ ਮੈਂ ਉਸ ਨਾਲ ਵਿਆਹ ਕੀਤਾ। ਤੁਸੀਂ ਸੋਚੋ ਕਿ ਸ਼ਰਾਬੀ ਨਾਲ ਸੁਹਾਗ ਰਾਤ ਕਿਹੋ ਜਿਹੀ ਹੋਵੇਗੀ। ਸ਼ਰਾਬ ਤੋਂ ਪਹਿਲਾਂ ਹੀ ਨਫ਼ਰਤ ਸੀ। ਮੈਨੂੰ ਸ਼ਰਾਬੀ ਜ਼ਿੰਦਗੀ ਵਿੱਚ ਸਭ ਤੋਂ ਭੈੜੇ ਲੱਗਦੇ ਸੀ। ਅੱਜ ਮੈਂ ਪਛਤਾ ਰਹੀ ਸੀ, ਮੇਰਾ ਇੱਕ ਸ਼ਰਾਬੀ ਨਾਲ ਵਾਹ ਪੈ ਗਿਆ। ਮੇਰੀ ਸੱਸ ਨੇ ਕਈ ਵਾਰੀ ਨਵਦੀਪ ਨੂੰ ਵਰਜਿਆ, ਪਿਤਾ ਜੀ ਵੀ ਉਸ ਨੂੰ ਰੋਕਦੇ ਰਹੇ, ਪਰ ਉਹ ਕਿਸੇ ਦੀ ਨਹੀਂ ਸੁਣ ਰਿਹਾ ਸੀ। ਆਪਣੀ ਮਨਮਰਜ਼ੀ ਨਾਲ ਰੱਜ ਕੇ ਸ਼ਰਾਬ ਪੀਤੀ। ਜਦੋਂ ਤੱਕ ਉਹ ਸ਼ਰਾਬ ਪੀ ਕੇ ਰੱਜ ਨਹੀਂ ਗਿਆ, ਉਦੋਂ ਤੱਕ ਉਹ ਆਪਣੇ ਕਮਰੇ ਵਿੱਚ ਬੈਠਾ ਪੀਂਦਾ ਰਿਹਾ। ਲਗਭਗ 12 ਕੁ ਵਜੇ ਤੱਕ ਉਸਦੇ ਦੋਸਤ ਵੀ ਉਸਦੇ ਨਾਲ ਸ਼ਰਾਬ ਪੀਂਦੇ ਰਹੇ। ਉਸ ਤੋਂ ਬਾਅਦ ਸਾਰੇ ਚਲੇ ਗਏ। ਉਸੇ ਕਮਰੇ ਦੇ ਵਿੱਚ ਇੱਕ ਸੋਫੇ ਤੇ ਉਹ ਸੋ ਗਿਆ। ਮੈਂ ਆਪਣੇ ਕਮਰੇ ਵਿੱਚ ਬੈਠੀ ਉਸਦੀ ਇੰਤਜ਼ਾਰ ਕਰ ਰਹੀ ਸੀ। ਸਾਰੀ ਰਾਤ ਮੈਂ ਉਸਦਾ ਇੰਤਜ਼ਾਰ ਕਰਦੀ ਰਹੀ, ਪਰ ਉਹ ਨਹੀਂ ਆਇਆ। ਸਵੇਰ ਹੋਈ, ਮੈਂ ਆਪਣੀ ਸੱਸ ਨੂੰ ਸਾਰਾ ਕੁਝ ਦੱਸਿਆ। ਨਵਦੀਪ ਰਾਤ ਕਿੱਥੇ ਸੀ? ਉਹ ਸ਼ਰਮਿੰਦਾ ਹੋ ਗਏ। ਉਹ ਆਖਣ ਲੱਗੇ, ਇਸ ਦਾ ਪੁੱਤ ਇਹੀ ਕੰਮ ਰਹਿਣਾ। ਮੰਮੀ ਜੀ, ਜੇ ਤੁਹਾਨੂੰ ਪਤਾ ਸੀ ਕਿ ਸਾਡਾ ਮੁੰਡਾ ਸ਼ਰਾਬੀ ਆ, ਤੁਸੀਂ ਇਸ ਦਾ ਵਿਆਹ ਕਿਉਂ ਕੀਤਾ? ਪੁੱਤ, ਅਸੀਂ ਇਸ ਦਾ ਵਿਆਹ ਨਹੀਂ ਕਰਨਾ ਸੀ। ਤੁਹਾਡਾ ਆਪਣਾ ਦੋਨਾਂ ਦਾ ਫੈਸਲਾ ਸੀ, ਜਿਸ ਕਾਰਨ ਅਸੀਂ ਇਹ ਕਦਮ ਚੁੱਕਿਆ। ਮੈਨੂੰ ਵੀ ਨਹੀਂ ਪਤਾ ਸੀ ਕਿ ਨਵਦੀਪ ਸ਼ਰਾਬ ਪੀਂਦਾ। ਇਸ ਤਰ੍ਹਾਂ ਕਰਦੇ ਹਰ ਰਾਤ ਗੁਜ਼ਰ ਜਾਂਦੀ। ਨਵਦੀਪ ਥੱਲੇ ਆਪਣੇ ਕਮਰੇ ਵਿੱਚ ਸੋ ਜਾਂਦਾ ਤੇ ਮੈਂ ਉੱਪਰਲੀ ਬਿਲਡਿੰਗ ਵਿੱਚ ਆਪਣੇ ਕਮਰੇ 'ਚ ਸੋ ਜਾਂਦੀ ਸੀ। ਕੁਝ ਦਿਨਾਂ ਬਾਅਦ ਸਾਡੇ ਘਰ ਫੇਰਾ ਪਾਉਣ ਜਾਣਾ ਸੀ। ਸਾਨੂੰ ਫੇਰਾ ਪਾਉਣ ਲਈ ਮੇਰੇ ਪੇਕੇ ਘਰ ਭੇਜਿਆ। ਜਦੋਂ ਨਵਦੀਪ ਮੇਰੇ ਨਾਲ ਮੇਰੇ ਪੇਕੇ ਘਰ ਗਿਆ ਤਾਂ ਉਸਨੇ ਮੇਰੇ ਪਿਤਾ ਜੀ ਨੂੰ ਤੇ ਮੰਮੀ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਚਾਹ ਪੀਤੀ ਤੇ ਵਾਪਸ ਮੁੜਨ ਲੱਗਿਆ।
ਪਿਤਾ ਜੀ ਨੇ ਉਸ ਨੂੰ ਬਹੁਤ ਰੋਕਿਆ ਅਤੇ ਪੁੱਤਰ, ਤੂੰ ਅੱਜ ਇੱਥੇ ਸਾਡੇ ਕੋਲ ਹੀ ਰਹਿ, ਪਰ ਉਹ ਨਹੀਂ ਮੰਨਿਆ। ਮੈਨੂੰ ਜਾਂਦੇ ਹੋਏ ਪੁੱਛਣ ਲੱਗਿਆ, ਮੈਂ ਹੁਣ ਕਦੋਂ ਆਵਾਂ? ਮੈਂ ਉਸ ਨੂੰ ਇੱਕੋ ਜਵਾਬ ਦਿੱਤਾ ਕਿ ਹੁਣ ਤੂੰ ਮੈਨੂੰ ਲੈਣ ਕਦੇ ਵੀ ਨਾ ਆਵੀਂ। ਉਸਨੇ ਮੈਨੂੰ ਪੁੱਛਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਉਂ ਨਾ ਆਵਾਂ। ਅੱਛਾ ਕਹਿ ਕੇ ਉਹ ਮੇਰੇ ਪੇਕੇ ਘਰ ਤੋਂ ਤੁਰ ਪਿਆ। ਮੈਂ ਉੱਥੇ ਉਸਦੀ ਕਾਲ ਦੀ ਇੰਤਜ਼ਾਰ ਕਰਦੀ ਰਹੀ, ਕਿਸੇ ਦਿਨ ਉਹ ਮੈਨੂੰ ਕਾਲ ਕਰੇਗਾ, ਪਰ ਉਸਨੇ ਮੈਨੂੰ ਇੱਕ ਦਿਨ ਕਾਲ ਨਹੀਂ ਕੀਤੀ। ਕਿਸੇ ਵੀ ਦਿਨ ਉਸਨੇ ਕਾਲ ਨਹੀਂ ਕੀਤੀ। ਮੇਰੀ ਮਤਰੇਈ ਮਾਂ ਸੀ ਜੋ ਮੈਨੂੰ ਕੁਝ ਵੀ ਨਹੀਂ ਦੱਸ ਸਕੀ, ਪਰ ਮੈਂ ਆਪਣੇ ਪਿਤਾ ਜੀ ਨੂੰ ਕੁਝ ਦੱਸਣਾ ਚਾਹੁੰਦੀ ਸੀ। ਪਿਤਾ ਜੀ ਕੋਲ ਮੇਰੇ ਕੋਲ ਬੈਠਣ ਲਈ ਸਮਾਂ ਹੀ ਨਹੀਂ ਸੀ। ਸਾਰਾ ਦਿਨ ਉਹ ਡਿਊਟੀ ਤੇ ਰਹਿੰਦੇ, ਜਦੋਂ ਘਰ ਆਉਂਦੇ ਸੀ ਤਾਂ ਮੰਮੀ ਜੀ ਕੋਲ ਬੈਠ ਜਾਂਦੇ ਸੀ। ਮਾਂ ਨੇ ਵੀ ਮੇਰੇ ਨਾਲ ਗੱਲ ਨਹੀਂ ਕੀਤੀ, ਮੈਨੂੰ ਕੁਝ ਵੀ ਨਹੀਂ ਪੁੱਛਿਆ। ਆਪਣੇ ਦਿਲ ਦੀ ਗੁਹਾਰ ਆਪਣੇ ਪਿਤਾ ਜੀ ਦੇ ਗਲ ਲਾ ਕੇ ਕੱਢਣਾ ਚਾਹੁੰਦੀ ਸੀ, ਪਰ ਪਿਤਾ ਜੀ ਨੇ ਮੈਨੂੰ ਉਹ ਮੌਕਾ ਹੀ ਨਹੀਂ ਦਿੱਤਾ। ਇੱਕ ਦਿਨ ਮੇਰੀ ਮਾਸੀ ਜੀ ਸਾਡੇ ਘਰ ਆ ਗਏ। ਉਹ ਵੀ ਮੈਨੂੰ ਹੀ ਮਿਲਣ ਆਏ ਸੀ। ਮੈਂ ਸੋਚਿਆ ਚਲੋ ਮੇਰੀ ਮਾਂ ਨਹੀਂ ਆ, ਮੈਂ ਆਪਣੀ ਮਾਸੀ ਜੀ ਨਾਲ ਹੀ ਆਪਣੇ ਦਿਲ ਦੀ ਗੱਲ ਦੱਸਦੀ ਆ। ਜਦੋਂ ਮਾਸੀ ਜੀ ਨੇ ਮੈਨੂੰ ਪੁੱਛਿਆ, ਹੋਰ ਤੇਰੇ ਸਹੁਰੇ ਪਰਿਵਾਰ ਸਭ ਠੀਕ ਠਾਕ ਆ? ਮੈਂ ਵੀ ਇਹੀ ਕਿਹਾ, ਹਾਂਜੀ ਸਭ ਠੀਕ ਠਾਕ ਆ। ਫਿਰ ਮੈਂ ਮਾਸੀ ਜੀ ਨੂੰ ਦੱਸਿਆ, ਮਾਸੀ ਜੀ ਮੇਰੇ ਸਹੁਰੇ ਪਰਿਵਾਰ ਵਿੱਚ ਬਿਲਕੁਲ ਦਿਲ ਨਹੀਂ ਲੱਗਦਾ। ਮੈਂ ਮਾਸੀ ਜੀ ਨੂੰ ਸਾਫ਼-ਸਾਫ਼ ਦੱਸ ਦਿੱਤਾ, ਨਵਦੀਪ ਸ਼ਰਾਬ ਬਹੁਤ ਪੀਂਦਾ, ਉਹ ਇੱਕ ਦਿਨ ਵੀ ਮੇਰੇ ਨਾਲ ਬੈਠ ਵੀ ਨਹੀਂ ਸਕਿਆ। ਉਹ ਆਪਣੇ ਅਲੱਗ ਕਮਰੇ ਵਿੱਚ ਸੌਂਦਾ ਰਿਹਾ ਤੇ ਮੈਂ ਆਪਣੇ ਅਲੱਗ ਕਮਰੇ ਵਿੱਚ। ਮਾਸੀ ਜੀ ਨੇ ਇਹ ਗੱਲ ਸੁਣੀ। ਮਾਸੀ ਜੀ ਨੇ ਮੱਥੇ ਤੇ ਹੱਥ ਮਾਰਦੇ ਆਖਿਆ, ਓਏ ਰੱਬਾ, ਮਾੜੀ ਕਿਸਮਤ ਤੇਰੀ। ਮਾਸੀ ਜੀ ਨੇ ਆਖਿਆ, ਧੀਏ, ਕਿਸਮਤ ਵਿੱਚ ਜੋ ਲਿਖਿਆ ਹੋਇਆ ਸੀ ਇਸ ਨੂੰ ਕੋਈ ਵੀ ਮੇਟ ਨਹੀਂ ਸਕਦਾ ਸੀ। ਮੈਨੂੰ ਹੁਣ ਦੱਸੋ ਮੈਂ ਅੱਗੇ ਕੀ ਕਰਾਂ? ਮੈਂ ਨਵਦੀਪ ਨੂੰ ਤਾਂ ਆਖ ਦਿੱਤਾ, ਉਹ ਮੈਨੂੰ ਹੁਣ ਲੈਣ ਨਾ ਆਵੇ। ਮਾਸੀ ਜੀ ਆਖਣ ਲੱਗੇ, ਧੀਏ ਥੋੜੇ ਦਿਨ ਵੇਖ ਲਓ, ਜੇ ਘਰ ਸੁਧਰ ਜਾਵੇ। ਮੈਂ ਮਾਸੀ ਜੀ ਨੂੰ ਆਖਿਆ, ਮਾਸੀ ਜੀ ਉਹ ਕਦੇ ਵੀ ਸੁਧਰਨ ਵਾਲਾ ਨਹੀਂ। ਮੇਰੇ ਮਾਸੀ ਜੀ ਨੇ ਮੈਨੂੰ ਬੜਾ ਸਮਝਾਇਆ। ਮਹੀਨਾ ਬੀਤ ਚੁੱਕਿਆ ਸੀ। ਮਾਸੀ ਜੀ ਆਖਣ ਲੱਗੇ ਕਿ ਇੱਕ ਵਾਰ ਤੂੰ ਆਪਣੇ ਸਹੁਰੇ ਘਰ ਜਾ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਮਾਸੀ ਜੀ ਨੂੰ ਮੈਂ ਆਖਿਆ ਕਿ ਮੈਂ ਸਹੁਰੇ ਘਰ ਨਹੀਂ ਜਾਣਾ, ਮੈਂ ਹੁਣ ਇੱਥੇ ਹੀ ਰਹਿਣਾ ਆ, ਉਹ ਕਦੇ ਵੀ ਸੁਧਰ ਨਹੀਂ ਸਕਦਾ। ਮਾਸੀ ਜੀ ਮੇਰੇ ਪਿਤਾ ਜੀ ਨਾਲ ਇਸ ਵਿਸ਼ੇ ਤੇ ਗੱਲ ਕਰ ਲਵੋ। ਮੈਨੂੰ ਮਾਸੀ ਜੀ ਨੇ ਕਿਹਾ, ਮੈਂ ਜ਼ਰੂਰ ਤੇਰੇ ਪਿਤਾ ਜੀ ਨਾਲ ਇਸ ਵਿਸ਼ੇ ਤੇ ਗੱਲ ਕਰਦੀ ਹਾਂ। ਸ਼ਾਮ ਨੂੰ ਜਦੋਂ ਮੇਰੇ ਪਿਤਾ ਜੀ ਆਪਣੀ ਡਿਊਟੀ ਤੋਂ ਆਏ, ਮਾਸੀ ਜੀ ਕੁਝ ਪਲ ਲਈ ਉਹਨਾਂ ਕੋਲ ਬੈਠ ਗਏ। ਮਾਸੀ ਜੀ ਮੇਰੇ ਨਾਲ ਸੰਬੰਧਿਤ ਗੱਲ ਤੋਰਨੀ ਚਾਹੁੰਦੇ ਸੀ। ਪਿਤਾ ਜੀ ਕੋਲ ਮੇਰੀ ਮਤਰੇਈ ਮਾਂ ਵੀ ਬੈਠੀ ਸੀ। ਮਾਸੀ ਜੀ ਨੇ ਸੋਚਿਆ, ਕਦੋਂ ਤੱਕ ਅਸੀਂ ਇਸ ਤੋਂ ਓਹਲਾ ਰੱਖਾਂਗੇ, ਇਸ ਨੂੰ ਵੀ ਗੱਲ ਦਾ ਪਤਾ ਲੱਗ ਜਾਣਾ ਚਾਹੀਦਾ ਆ, ਅੱਜ ਨਹੀਂ ਤਾਂ ਕੱਲ ਪਤਾ ਲੱਗ ਹੀ ਜਾਵੇਗਾ। ਮਾਸੀ ਜੀ ਨੇ ਨਿਰਸੰਕੋਚ ਹੋ ਕੇ ਪਿਤਾ ਜੀ ਨਾਲ ਮੇਰੇ ਨਾਲ ਸੰਬੰਧਿਤ ਗੱਲ ਕਰਨੀ ਸ਼ੁਰੂ ਕਰ ਦਿੱਤੀ।
ਪਿਤਾ ਜੀ ਵੀ ਸੁਣ ਕੇ ਬੜੇ ਦੁਖੀ ਹੋਏ। ਉਹਨਾਂ ਨੇ ਆਪ ਹੀ ਆਖ ਦਿੱਤਾ ਕਿ ਮੈਂ ਆਪਣੀ ਬੇਟੀ ਨੂੰ ਇਸ ਘਰ ਵਿੱਚ ਨਹੀਂ ਜਾਣ ਦੇਵਾਂਗਾ। ਵਧੀਆ ਹੋਇਆ ਮੇਰੀ ਧੀ ਅਜੇ ਕੁਆਰੀ ਆ, ਆਪਣੀ ਧੀ ਨੂੰ ਹੋਰ ਥਾਂ ਵਿਆਹ ਦੇਵਾਂਗਾ। ਇੱਕ ਦੋ ਹਫ਼ਤੇ ਇਸੇ ਤਰ੍ਹਾਂ ਲੰਘ ਗਏ, ਪਰ ਨਵਦੀਪ ਮੈਨੂੰ ਲੈਣ ਨਹੀਂ ਆਇਆ। ਇੱਕ ਦਿਨ ਮੇਰੀ ਸੱਸ ਦੀ ਕਾਲ ਮੈਨੂੰ ਆਈ। ਉਹ ਮੈਨੂੰ ਆਖਣ ਲੱਗੇ ਕਿ ਤੂੰ ਹੁਣ ਕਦੋਂ ਵਾਪਸ ਆਪਣੇ ਘਰੇ ਆਉਣਾ? ਮੈਂ ਉਹਨਾਂ ਨੂੰ ਆਖਿਆ, ਮੰਮੀ ਜੀ, ਮੈਂ ਹੁਣ ਵਾਪਸ ਕਦੇ ਨਹੀਂ ਆਵਾਂਗੀ। ਨਵਦੀਪ ਨੇ ਸੁਧਰਨਾ ਨਹੀਂ ਤੇ ਮੈਂ ਇਸ ਘਰ ਵਿੱਚ ਰਹਿ ਕੇ ਕੀ ਕਰਨਾ? ਮੇਰੀ ਸੱਸ ਨੇ ਵੀ ਮੈਨੂੰ ਇਹ ਕਿਹਾ, ਜਿਵੇਂ ਤੇਰੀ ਮਰਜ਼ੀ ਉਵੇਂ ਤੂੰ ਕਰ ਲਾ। ਹੁਣ ਪੱਕਾ ਹੋ ਗਿਆ ਸੀ ਕਿ ਮੈਂ ਸਹੁਰੇ ਘਰ ਵਾਪਸ ਨਹੀਂ ਜਾਣਾ। ਮੇਰੇ ਪਿਤਾ ਜੀ ਨੇ ਮੈਨੂੰ ਅੱਗੇ ਹੋਰ ਪੜ੍ਹਾਉਣਾ ਚਾਹਿਆ। ਉਹ ਮੈਨੂੰ ਮੇਰੇ ਪੈਰਾਂ ਤੇ ਖੜ੍ਹਾ ਕਰਨਾ ਚਾਹੁੰਦੇ ਸੀ। ਜਦੋਂ ਮੇਰੇ ਪਿਤਾ ਜੀ ਨੇ ਦੇਖਿਆ ਕਿ ਹੁਣ ਇਸ ਨੇ ਸਹੁਰੇ ਘਰ ਨਹੀਂ ਜਾਣਾ, ਉਹਨਾਂ ਨੇ ਮੈਨੂੰ ਸਟੈਨੋ ਦਾ ਕੋਰਸ ਕਰਨ ਲਈ ਲਗਾ ਦਿੱਤਾ ਤੇ ਉਧਰ ਮੇਰੇ ਪਤੀ ਤੋਂ ਤਲਾਕ ਲੈਣ ਲਈ ਕੇਸ ਪਾ ਦਿੱਤਾ। ਮੈਂ ਹੁਣ ਆਪਣੀ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ ਸੀ। ਮੈਂ ਫੈਸਲਾ ਕਰ ਲਿਆ ਸੀ ਕਿ ਹੁਣ ਮੈਂ ਕਿਸੇ ਪਾਸੇ ਵੀ ਵਿਆਹ ਨਹੀਂ ਕਰਵਾਵਾਂਗੀ। ਵਿਆਹ ਦੇ ਨਾਂ ਤੋਂ ਮੈਨੂੰ ਨਫ਼ਰਤ ਹੋ ਗਈ ਸੀ। ਸਾਲ ਦੇ ਵਿੱਚ ਮੇਰਾ ਕੋਰਸ ਵੀ ਕੰਪਲੀਟ ਹੋ ਗਿਆ। ਮੇਰਾ ਕੋਰਸ ਖਤਮ ਹੋਇਆ। ਸਰਕਾਰ ਨੇ ਕਲਰਕਾਂ ਦੀ ਭਰਤੀ ਲਈ ਇਸ਼ਤਿਹਾਰ ਦਿੱਤਾ। ਮੈਂ ਵੀ ਉਸ ਇਸ਼ਤਿਹਾਰ ਨੂੰ ਦੇਖ ਕੇ ਫਾਰਮ ਭਰ ਦਿੱਤਾ। ਇੱਕ ਮਹੀਨੇ ਦੇ ਵਿੱਚ ਵਿੱਚ ਇੰਟਰਵਿਊ ਆ ਗਈ ਤੇ ਮੇਰੀ ਕਲਰਕ ਦੇ ਤੌਰ ਤੇ ਸਿਲੈਕਸ਼ਨ ਹੋ ਗਈ। ਮੈਂ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ ਸੀ, ਪਰ ਮੇਰੇ ਪਿਤਾ ਜੀ ਫਿਰ ਮੇਰਾ ਵਿਆਹ ਕਰਨਾ ਚਾਹੁੰਦੇ ਸੀ। ਮੈਂ ਆਪਣੇ ਪਿਤਾ ਜੀ ਨੂੰ ਸਾਫ਼ ਮਨ੍ਹਾ ਕਰ ਦਿੱਤਾ, ਮੈਂ ਕਦੇ ਵੀ ਵਿਆਹ ਨਹੀਂ ਕਰਾਉਣਾ। ਜਦੋਂ ਪਿਤਾ ਜੀ ਨੇ ਮੇਰਾ ਫੈਸਲਾ ਸੁਣਿਆ, ਉਹਨਾਂ ਮੇਰੀ ਸਹਿਮਤੀ ਨਾਲ ਆਪਣੀ ਹਾਂ ਮਿਲਾ ਦਿੱਤੀ। ਮੁਕੇਸ਼, ਜਦੋਂ ਮੈਨੂੰ ਨੌਕਰੀ ਮਿਲ ਗਈ, ਮੇਰੀ ਜ਼ਿੰਦਗੀ ਬਹੁਤ ਵਧੀਆ ਬਣ ਗਈ ਸੀ। ਮੈਨੂੰ ਕੋਈ ਵੀ ਗੱਲ ਦੀ ਕੋਈ ਚਿੰਤਾ ਨਹੀਂ ਸੀ। ਮੇਰੀ ਮਤਰੇਈ ਮਾਂ ਨੇ ਵੀ ਮੈਨੂੰ ਕਦੇ ਕੁਝ ਨਹੀਂ ਆਖਿਆ ਸੀ। ਉਹ ਪਿਤਾ ਜੀ ਤੋਂ ਸ਼ਾਇਦ ਡਰਦੇ ਹੋਣ। ਮੈਨੂੰ ਕਦੇ ਵੀ ਕੁਝ ਮਾੜਾ ਚੰਗਾ ਨਹੀਂ ਬੋਲਦੀ ਸੀ। ਛੁੱਟੀ ਤੋਂ ਬਾਅਦ ਮੈਂ ਮੰਮੀ ਜੀ ਨਾਲ ਘਰ ਦਾ ਕੰਮ ਵੀ ਕਰਾਉਂਦੀ ਸੀ। ਮੈਂ ਆਪਣੀ ਮੰਮੀ ਦੇ ਨਾਲ ਰਸੋਈ ਦੇ ਕੰਮ ਵਿੱਚ ਹੱਥ ਵਟਾ ਦਿੰਦੀ ਸੀ। ਮੈਂ, ਮੇਰੇ ਪਿਤਾ ਜੀ ਤੇ ਮੇਰੀ ਮਤਰੇਈ ਮਾਂ ਦੇ ਤਿੰਨ ਮੈਂਬਰ ਪਰਿਵਾਰ ਵਿੱਚ ਖੁਸ਼ੀ ਜੀਵਨ ਬਤੀਤ ਕਰ ਰਹੇ ਸੀ। ਛੁੱਟੀ ਵਾਲੇ ਦਿਨ ਅਸੀਂ ਤਿੰਨਾਂ ਨੇ ਕਿਤੇ ਨਾ ਕਿਤੇ ਘੁੰਮਣ ਫਿਰਨ ਜਾਣਾ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਸੀ, ਪਰ ਜੋ ਮੇਰੇ ਦਿਲ ਦੇ ਵਿੱਚ ਦੁੱਖ ਸੀ, ਉਹ ਇਹ ਸੀ ਕਿ ਜਿਸ ਇਨਸਾਨ ਨੂੰ ਮੈਂ ਪਿਆਰ ਕੀਤਾ ਸੀ, ਉਸ ਇਨਸਾਨ ਨੇ ਮੇਰੇ ਪਿਆਰ ਦੀ ਬਿਲਕੁਲ ਕਦਰ ਨਹੀਂ ਪਾਈ। ਉਧਰ ਜਦੋਂ ਨਵਦੀਪ ਨੂੰ ਪਤਾ ਲੱਗਾ ਕਿ ਮੈਂ ਨੌਕਰੀ ਤੇ ਲੱਗ ਚੁੱਕੀ ਹਾਂ, ਤਾਂ ਉਸਨੇ ਤਲਾਕ ਦੇਣ ਤੋਂ ਇਨਕਾਰ ਕਰ ਦਿੱਤਾ। ਉਸਨੇ ਮੈਨੂੰ ਬਾਰ-ਬਾਰ ਕਾਲ ਕਰਨੀ, ਮੈਂ ਉਸਦੀ ਕਾਲ ਦਾ ਕੋਈ ਜਵਾਬ ਨਹੀਂ ਦਿੰਦੀ ਸੀ। ਪਿਤਾ ਜੀ ਨੇ ਮੈਨੂੰ ਆਖ ਦਿੱਤਾ ਸੀ, ਉਸ ਨਾਲ ਹੁਣ ਤੁਸੀਂ ਬਿਲਕੁਲ ਵੀ ਆਪਣਾ ਸੰਪਰਕ ਨਹੀਂ ਰੱਖਣਾ। ਮੈਂ ਵੀ ਹੁਣ ਪਿਤਾ ਜੀ ਦੀ ਵੀ ਹਰੇਕ ਗੱਲ ਮੰਨਦੀ ਸੀ। ਪਹਿਲਾਂ ਗਲਤੀ ਕਰ ਚੁੱਕੀ ਸੀ, ਮੈਂ ਹੁਣ ਉਹ ਗਲਤੀ ਦੁਬਾਰਾ ਦੁਹਰਾਉਣਾ ਨਹੀਂ ਸੀ ਚਾਹੁੰਦੀ। ਨਵਦੀਪ ਨੇ ਹੁਣ ਅੱਤ ਚੁੱਕੀ ਹੋਈ ਸੀ। ਉਹ ਕਦੇ ਸਾਡੇ ਘਰ ਆਉਂਦਾ, ਕਦੇ ਪਿਤਾ ਜੀ ਨੂੰ ਕਾਲ ਕਰਦਾ, ਪਰ ਅਸੀਂ ਉਸ ਦੀ ਕੋਈ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਪਿਤਾ ਜੀ ਨੇ ਇਹ ਕਹਿ ਦਿੱਤਾ, ਹੁਣ ਫੈਸਲਾ ਕੋਰਟ ਵਿੱਚ ਹੀ ਹੋਵੇਗਾ।
ਹੁਣ ਮੈਂ ਆਪਣੀ ਡਿਊਟੀ ਤੇ ਆਰਾਮ ਨਾਲ ਜਾਂਦੀ ਆਉਂਦੀ ਸੀ। ਮੈਨੂੰ ਕਿਸੇ ਵੀ ਗੱਲ ਦੀ ਕੋਈ ਵੀ ਫਿਕਰ ਨਹੀਂ ਸੀ। ਮੈਂ ਹੁਣ ਪੱਕਾ ਸੋਚ ਲਿਆ ਸੀ ਕਿ ਮੈਂ ਕਦੇ ਵੀ ਦੁਬਾਰਾ ਵਿਆਹ ਨਹੀਂ ਕਰਾਂਗੀ ਤੇ ਨਾ ਹੀ ਨਵਦੀਪ ਦੇ ਘਰ ਕਦੇ ਜਾਵਾਂਗੀ। ਮੈਨੂੰ ਪਹਿਲੀ ਤਨਖਾਹ ਮਿਲੀ। ਮੈਂ ਆਪਣੀ ਪਹਿਲੀ ਤਨਖਾਹ ਆਪਣੇ ਪਿਤਾ ਜੀ ਨੂੰ ਦੇ ਦਿੱਤੀ, ਪਰ ਪਿਤਾ ਜੀ ਨੇ ਮੇਰੀ ਤਨਖਾਹ ਲੈਣ ਤੋਂ ਇਨਕਾਰ ਕਰ ਦਿੱਤਾ। ਮੈਨੂੰ ਆਖਣ ਲੱਗੇ, ਪੁੱਤਰ, ਤੇਰੀ ਕਮਾਈ ਆ, ਤੂੰ ਆਪਣੇ ਕੋਲ ਰੱਖ। ਮੈਂ ਹੁਣ ਆਪਣੇ ਆਪ ਨੂੰ ਜ਼ਿੰਦਗੀ 'ਚ ਬਹੁਤ ਖੁਸ਼ ਨਸੀਬ ਸਮਝਦੀ ਸੀ, ਜਿਸ ਨੂੰ ਇੰਨਾ ਵਧੀਆ ਪਿਤਾ ਮਿਲਿਆ। ਇੱਕ ਦਿਨ ਮੈਂ ਡਿਊਟੀ ਤੇ ਗਈ ਹੋਈ ਸੀ। ਮਤਰੇਈ ਮਾਂ ਵੱਲੋਂ ਕਾਲ ਆਈ। ਉਹ ਮੈਨੂੰ ਆਖਣ ਲੱਗੇ, ਤੂੰ ਜਿੱਥੇ ਵੀ ਆ, ਜਲਦੀ ਤੋਂ ਜਲਦੀ ਘਰ ਆ। ਮੈਂ ਉਹਨਾਂ ਨੂੰ ਬਹੁਤ ਪੁੱਛਿਆ, ਮੰਮੀ ਜੀ, ਮੈਨੂੰ ਕੋਈ ਗੱਲ ਤਾਂ ਦੱਸੋ, ਕੀ ਹੋਇਆ? ਉਹ ਆਖਣ ਲੱਗੇ, ਤੂੰ ਘਰ ਪਹੁੰਚ ਜਾ, ਤੈਨੂੰ ਆਪੇ ਸਭ ਕੁਝ ਪਤਾ ਲੱਗ ਜਾਵੇਗਾ। ਮੈਂ ਆਪਣੇ ਸਾਹਿਬ ਕੋਲੋਂ ਛੁੱਟੀ ਲੈ ਕੇ ਮੈਨੂੰ ਉਹਨਾਂ ਹਾਫ ਛੁੱਟੀ ਦੇ ਦਿੱਤੀ। ਜਦੋਂ ਮੈਂ ਘਰ ਆਈ, ਬਹੁਤ ਸਾਰੇ ਲੋਕ ਇਕੱਠੇ ਹੋਏ ਸਨ। ਮੇਰੇ ਪਿਤਾ ਜੀ ਨੂੰ ਬ੍ਰੇਨ ਅਟੈਕ ਹੋ ਗਿਆ ਸੀ। ਉਹ ਕੋਮਾ ਵਿੱਚ ਸੀ, ਉਹ ਬੋਲ ਨਹੀਂ ਸਕਦੇ ਸੀ। ਮੰਮੀ ਜੀ ਨੇ ਗੱਡੀ ਦਾ ਵੀ ਪ੍ਰਬੰਧ ਕਰ ਲਿਆ ਸੀ। ਪਿਤਾ ਜੀ ਨੂੰ ਗੱਡੀ ਵਿੱਚ ਬਿਠਾਇਆ ਤੇ ਹਸਪਤਾਲ ਲੈ ਗਏ। ਉੱਥੇ ਡਾਕਟਰਾਂ ਨੇ ਦੱਸਿਆ ਕਿ ਇਹਨਾਂ ਨੂੰ ਬ੍ਰੇਨ ਦਾ ਅਟੈਕ ਆ, ਇਹਨਾਂ ਨੂੰ ਹੋਸ਼ ਆ ਵੀ ਸਕਦੀ ਆ ਤੇ ਨਹੀਂ ਵੀ ਆ ਸਕਦੀ। ਮੇਰੇ ਪਿਤਾ ਜੀ ਦੇ ਸਾਹ ਚੱਲ ਰਹੇ ਸੀ, ਪਰ ਉਹਨਾਂ ਨਾ ਮੂੰਹੋਂ ਕੁਝ ਬੋਲਦੇ ਸੀ ਨਾ ਦੇਖਦੇ ਸੀ। ਅੱਖਾਂ ਬੰਦ ਕਰਕੇ ਉੱਚੀ ਉੱਚੀ ਘੁਰਾੜੇ ਮਾਰ ਰਹੇ ਸੀ। ਡਾਕਟਰਾਂ ਨੇ ਮੇਰੇ ਪਿਤਾ ਜੀ ਦੀ ਆਕਸੀਜਨ ਲਗਾ ਦਿੱਤੀ। ਆਕਸੀਜਨ ਲੱਗੀ ਨੂੰ 4-5 ਘੰਟੇ ਹੋ ਚੁੱਕੇ ਸੀ। ਪਿਤਾ ਜੀ ਦੇ ਆਕਸੀਜਨ ਲੱਗਣ ਨਾਲ ਕੋਈ ਵੀ ਫਰਕ ਨਹੀਂ ਪੈ ਰਿਹਾ ਸੀ। ਰਾਤ ਨੂੰ 9 ਵਜੇ ਡਾਕਟਰ ਰੂਮ ਵਿੱਚ ਆਇਆ। ਉਹਨਾਂ ਨੇ ਮੈਨੂੰ ਆਖਿਆ, ਭਾਵੇਂ ਤੁਸੀਂ ਆਪਣੇ ਪਿਤਾ ਜੀ ਨੂੰ ਕਿਤੇ ਵੀ ਲੈ ਜਾਓ, ਪਰ ਹੁਣ ਇਹ ਠੀਕ ਨਹੀਂ ਹੋਣਗੇ, ਇਸ ਕਰਕੇ ਇਹਨਾਂ ਨੂੰ ਘਰ ਹੀ ਲੈ ਜਾਓ। ਮੈਂ ਡਾਕਟਰ ਅੱਗੇ ਬਹੁਤ ਵਾਸਤਾ ਪਾਇਆ, ਜਿਵੇਂ ਕਿਵੇਂ ਕਰੋ ਮੇਰੇ ਪਿਤਾ ਜੀ ਨੂੰ ਠੀਕ ਕਰ ਦਿਓ, ਪਰ ਉਹਨਾਂ ਨੇ ਆਪਣੇ ਹੱਥ ਖੜੇ ਕਰ ਦਿੱਤੇ ਸੀ। ਉਹ ਕਹਿਣ ਲੱਗੇ ਕਿ ਤੁਸੀਂ ਕਿਸੇ ਵੀ ਹਸਪਤਾਲ ਵਿੱਚ ਲੈ ਜਾਓ, ਠੀਕ ਨਹੀਂ ਹੋਣਗੇ। ਮੈਂ ਡਰਾਈਵਰ ਨੂੰ ਬੁਲਾਇਆ। ਪਿਤਾ ਜੀ ਨੂੰ ਮੈਂ ਤੇ ਮੇਰੀ ਮੰਮੀ ਜੀ ਨੇ ਗੱਡੀ ਵਿੱਚ ਦੁਬਾਰਾ ਪਾਇਆ ਤੇ ਅਸੀਂ ਘਰ ਨੂੰ ਆ ਰਹੇ ਸੀ। ਪਿਤਾ ਜਿੰਦਾ ਸਿਰ ਮੇਰੀ ਗੋਦੀ ਵਿੱਚ ਸੀ, ਉਹਨਾਂ ਦਾ ਸਿਰ ਮੇਰੇ ਗੋਡਿਆਂ ਤੇ ਸੀ। ਮੰਮੀ ਜੀ ਡਰਾਈਵਰ ਦੇ ਨਾਲ ਵਾਲੀ ਅਗਲੀ ਸੀਟ ਤੇ ਬੈਠੇ ਸੀ। ਜਿਉਂ ਹੀ ਅਸੀਂ ਘਰ ਦੇ ਨਜ਼ਦੀਕ ਆਏ ਤੇ ਪਿਤਾ ਜੀ ਨੇ ਆਖਰੀ ਸਾਹ ਲਿਆ ਤੇ ਸਾਨੂੰ ਸਦਾ ਲਈ ਅਲਵਿਦਾ ਆਖੇ। ਗਰਮੀਆਂ ਦੇ ਦਿਨ ਸੀ, ਪਿਤਾ ਜੀ ਨੂੰ ਰਾਤ ਨੂੰ ਰੱਖਣਾ ਠੀਕ ਨਹੀਂ ਸੀ, ਇਸ ਕਰਕੇ ਅਸੀਂ ਵਾਪਸ ਹਸਪਤਾਲ ਹੀ ਪਿਤਾ ਜੀ ਨੂੰ ਲੈ ਗਏ। ਉੱਥੇ ਉਹਨਾਂ ਨੂੰ ਫ੍ਰੀਜ਼ਰ ਵਿੱਚ ਰੱਖਿਆ ਗਿਆ। ਫ੍ਰੀਜ਼ਰ ਵਿੱਚ ਰੱਖ ਕੇ ਅਸੀਂ, ਮੈਂ ਤੇ ਮੰਮੀ ਜੀ, ਅਸੀਂ ਦੋਨੋਂ ਜਣੇ ਘਰ ਆ ਗਏ। ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਕਾਲ ਕੀਤੀਆਂ ਸਵੇਰੇ ਸੰਸਕਾਰ ਸਮੇਂ ਤਾਂ ਜੋ ਉਹ ਪਹੁੰਚ ਜਾਣ। ਉਸ ਸਮੇਂ ਮੈਨੂੰ ਇਹ ਸੁੱਝ ਵੀ ਨਹੀਂ ਰਿਹਾ ਸੀ ਕਿ ਅੱਜ ਮੇਰੇ ਪਿਤਾ ਜੀ ਮੈਨੂੰ ਦੁਨੀਆ ਛੱਡ ਕੇ ਚਲੇ ਗਏ। ਪੱਥਰ ਬਣ ਚੁੱਕੀ ਸੀ। ਨਾ ਮੈਨੂੰ ਰੋਣਾ ਆ ਰਿਹਾ ਸੀ, ਨਾ ਮੈਂ ਕੋਈ ਗੱਲ ਕਰ ਰਹੀ ਸੀ। ਮੈਂ ਇੱਕ ਚੁੱਪਚਾਪ ਬੁੱਤ ਬਣ ਕੇ ਸਾਰਿਆਂ ਦੀਆਂ ਗੱਲਾਂ ਸੁਣ ਰਹੀ ਸੀ।
ਉਸੇ ਸਮੇਂ ਸਾਡੇ ਘਰ ਆਂਢ ਗੁਆਂਢ ਵੀ ਬਹੁਤ ਸਾਰੇ ਜਣੇ ਅਫਸੋਸ ਕਰਨ ਲਈ ਰਾਤ ਨੂੰ ਹੀ ਪਹੁੰਚ ਗਏ। ਉਸ ਰਾਤ ਅਸੀਂ ਸਾਰੀ ਰਾਤ ਪਿਤਾ ਜੀ ਦੀਆਂ ਗੱਲਾਂ ਕਰਦੇ ਰਹੇ। ਮੇਰੇ ਮੰਮੀ ਜੀ ਮੈਨੂੰ ਆਖਣ ਲੱਗੇ, ਰੀਨਾ, ਤੂੰ ਘੜੀ ਆਰਾਮ ਕਰ ਲੈ, ਕੱਲ ਵੀ ਸਾਰਾ ਦਿਨ ਉਸੇ ਤਰ੍ਹਾਂ ਰਹਿਣਾ। ਮੰਮੀ ਜੀ ਦੇ ਕਹਿਣ ਉੱਤੇ ਜਾ ਕੇ ਬੈੱਡ ਤੇ ਲੇਟ ਗਈ। ਮੈਂ ਬੈੱਡ ਤੇ ਪਈ ਸੋਚਦੀ ਰਹੀ। ਸੋਚਦੇ ਸੋਚਦੇ ਮੈਨੂੰ ਪਤਾ ਨਹੀਂ ਲੱਗਿਆ ਮੈਨੂੰ ਕਦੋਂ ਨੀਂਦ ਆ ਗਈ। ਮੇਰੀ ਅੱਖ ਖੁੱਲੀ, ਸਵੇਰ ਦੇ 5 ਵੱਜ ਚੁੱਕੇ ਸੀ। ਉਸ ਸਮੇਂ ਮੇਰੇ ਮੰਮੀ ਜੀ ਵੀ ਆਪ ਸੁੱਤੇ ਪਏ ਸੀ ਤੇ ਸਾਰੇ ਲੋਕ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਸੀ। ਮੈਂ 5 ਵਜੇ ਉੱਠ ਕੇ ਇਸ਼ਨਾਨ ਕੀਤਾ, ਸਿਮਰਨ ਕਰਕੇ ਮੈਂ ਫਰਸ਼ ਤੇ ਬੈਠ ਗਈ। ਬਹੁਤ ਕੁਝ ਮੈਂ ਸੋਚਦੀ ਰਹੀ। ਘੰਟੇ ਕੁ ਵਿੱਚ ਮੰਮੀ ਜੀ ਵੀ ਉੱਠ ਗਏ। 7 ਕੁ ਵਜੇ ਸਾਡੇ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ ਸੀ। ਮੈਂ, ਮਾਸੀ ਜੀ, ਮੰਮੀ ਜੀ ਤੇ ਹੋਰ ਕਿੰਨੇ ਰਿਸ਼ਤੇਦਾਰ ਪਹੁੰਚ ਗਏ ਸੀ। 10 ਕੁ ਵਜੇ ਹਸਪਤਾਲ ਜਾ ਕੇ ਮੈਂ ਆਪਣੇ ਮਾਸੜ ਜੀ ਨੂੰ ਤੇ ਮਾਮੀ ਜੀ ਨੂੰ ਉਹਨਾਂ ਨਾਲ ਜਾ ਕੇ ਹਸਪਤਾਲ ਤੋਂ ਪਿਤਾ ਜੀ ਦੀ ਲਾਸ਼ ਲੈ ਕੇ ਆਈ। ਪਿਤਾ ਜੀ ਦੀਆਂ ਅੰਤਿਮ ਰਸਮਾਂ ਦੀਆਂ ਤਿਆਰੀਆਂ ਕਰਨ ਲੱਗੇ। ਕੋਈ ਮੈਨੂੰ ਬੁੱਕਲ ਵਿੱਚ ਲੈ ਕੇ ਰੋ ਰਿਹਾ ਸੀ, ਬੇਟੀ, ਅੱਜ ਤੇਰਾ ਇੱਕ ਪਿਤਾ ਸੀ, ਉਹ ਇਸ ਦੁਨੀਆ ਤੋਂ ਤੁਰ ਗਿਆ। ਲੋਕਾਂ ਦੀਆਂ ਇਹਨਾਂ ਗੱਲਾਂ ਨੇ ਮੇਰੇ ਹੰਝੂ ਮੱਲੋ ਮੱਲੀ ਆ ਗਏ। ਬਹੁਤ ਉੱਚੀ ਉੱਚੀ ਕੂਕਾਂ ਮਾਰ-ਮਾਰ ਰੋ ਰਹੀ ਸੀ। ਮੈਨੂੰ ਸਾਰੇ ਲੋਕ ਚੁੱਪ ਕਰਾ ਰਹੇ ਸੀ। ਮੈਨੂੰ ਨਹੀਂ ਪਤਾ ਰੋਂਦੀ ਰੋਂਦੀ ਮੈਂ ਕਦੋਂ ਬੇਹੋਸ਼ ਹੋ ਗਈ ਤੇ ਡਾਕਟਰ ਨੂੰ ਬੁਲਾ ਇੰਜੈਕਸ਼ਨ ਲਗਾਏ ਗਏ। ਪਿਤਾ ਜੀ ਦੀ ਅਰਥੀ ਤਿਆਰ ਕਰ ਦਿੱਤੀ ਗਈ ਸੀ। ਸਾਰੇ ਲੋਕ ਪਿਤਾ ਜੀ ਨੂੰ ਅੰਤਿਮ ਪ੍ਰਣਾਮ ਕਰ ਰਹੇ ਸੀ ਤੇ ਮੈਂ ਪਿਤਾ ਜੀ ਦੇ ਸਿਰਹਾਣੇ ਬੈਠੀ ਦੇਖਦੀ ਰਹੀ। 11 ਕੁ ਵਜੇ ਪਿਤਾ ਜੀ ਦੀ ਅਰਥੀ ਨੂੰ ਮੋਢਾ ਦੇ ਕੇ ਸ਼ਮਸ਼ਾਨ ਘਾਟ ਵਿਖੇ ਲੈ ਗਿਆ ਸੀ। ਮੈਂ ਅਰਥੀ ਦੇ ਨਾਲ ਹੀ ਸੀ। ਸ਼ਮਸ਼ਾਨ ਘਾਟ ਵਿੱਚ ਪਿਤਾ ਜੀ ਨੂੰ ਅਗਨੀ ਦੀ ਰਸਮ ਅਦਾ ਕੀਤੀ। ਉਸ ਸਮੇਂ ਮੈਂ ਪੱਥਰ ਬਣ ਚੁੱਕੀ ਸੀ। ਸਾਰੇ ਲੋਕ ਮੇਰੇ ਵੱਲ ਵੇਖ ਰਹੇ ਸੀ। ਸਭ ਲੋਕਾਂ ਦੀਆਂ ਮੈਂ ਗੱਲਾਂ ਸੁਣ ਰਹੀ ਸੀ। ਜਦੋਂ ਮੈਂ ਵਾਪਸ ਆਪਣੇ ਘਰ ਨੂੰ ਆ ਰਹੀ ਸੀ, ਮੈਨੂੰ ਇੰਜ ਲੱਗਿਆ ਰਿਹਾ ਸੀ ਇਸ ਦੁਨੀਆ ਵਿੱਚ ਹੁਣ ਮੇਰਾ ਕੋਈ ਵੀ ਨਹੀਂ ਆ। ਜਾਂਦੇ ਜਾਂਦੇ ਪਿਤਾ ਜੀ ਮੇਰੇ ਤੇ ਇੱਕ ਜ਼ਿੰਮੇਵਾਰੀ ਵੱਡੀ ਸਾਰੀ ਸੌਂਪ ਗਏ ਸੀ, ਜੋ ਸੀ ਮੇਰੀ ਮਤਰੇਈ ਮਾਂ ਦੀ ਦੇਖਭਾਲ ਦਾ। ਮੁਕੇਸ਼ ਰੀਨਾ ਦੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣ ਰਿਹਾ ਸੀ। ਗੱਲਾਂ ਸੁਣਦੇ ਸੁਣਦੇ ਪਤਾ ਨਹੀਂ ਲੱਗਿਆ ਸ਼ਾਮ ਦੇ 6 ਵੱਜ ਚੁੱਕੇ ਸੀ। ਰੀਨਾ ਨੇ ਮੁਕੇਸ਼ ਨੂੰ ਕਿਹਾ, ਮੁਕੇਸ਼, ਬਹੁਤ ਹਨੇਰਾ ਹੋ ਗਿਆ, ਮੈਂ ਵੀ ਆਪਣੇ ਘਰ ਜਾਣਾ, ਮੁਹੱਲੇ ਵਾਲੇ ਮੈਨੂੰ ਕੀ ਆਖਣਗੇ, ਐਨੀ ਦੇਰ ਤੱਕ ਕਿੱਥੇ ਰਹਿੰਦੀ ਆ? ਕੋਈ ਗੱਲ ਨਹੀਂ, ਆਪਾਂ ਅਗਲੇ ਐਤਵਾਰ ਮਿਲਾਂਗੇ ਤੇ ਅਗਲੀ ਗੱਲ ਮੈਂ ਤੁਹਾਨੂੰ ਦੱਸਾਂਗੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਅੱਗੇ ਕੀ ਹੋਇਆ। ਪਿਤਾ ਜੀ ਦੀ ਇਸ ਦੁਨੀਆ ਵਿੱਚ ਜਾਣ ਤੋਂ ਬਾਅਦ ਮੈਂ ਹਰ ਰੋਜ਼ ਦਫ਼ਤਰ ਜਾਂਦੀ ਸੀ। ਮੁਕੇਸ਼ ਵੀ ਦਫ਼ਤਰ ਜਾਂਦਾ ਸੀ। ਰੀਨਾ ਨੇ ਪਹਿਲਾਂ ਹੀ ਆਖ ਦਿੱਤਾ ਸੀ, ਹੁਣ ਮੈਂ ਤੁਹਾਨੂੰ ਇੱਕ ਵਾਰ ਫਿਰ ਮਿਲਾਂਗੀ ਤੇ ਉਸ ਦਿਨ ਆਪਾਂ ਬੈਠ ਕੇ ਅਗਲੀਆਂ ਗੱਲਾਂ ਕਰਾਂਗੇ। ਰੀਨਾ ਹੁਣ ਹਰ ਰੋਜ਼ ਵੇਖਦੀ ਸੀ ਮੁਕੇਸ਼ ਹੋਟਲ ਤੇ ਨਾਸ਼ਤਾ ਕਰਨ ਨਹੀਂ ਆਉਂਦਾ ਸੀ, ਸਿਰਫ ਰੀਨਾ ਹੀ ਨਾਸ਼ਤਾ ਕਰਨ ਆਉਂਦੀ ਸੀ। ਰੀਨਾ ਨੇ ਇੱਕ ਦਿਨ ਮੁਕੇਸ਼ ਨੂੰ ਪੁੱਛ ਹੀ ਲਿਆ, ਹੁਣ ਤੁਸੀਂ ਖਾਣਾ ਖਾਣ ਲਈ ਹੋਟਲ ਨਹੀਂ ਆਉਂਦੇ? ਹੁਣ ਤੇਰੀ ਭਾਬੀ ਮੈਨੂੰ ਨਾਸ਼ਤਾ ਬਣਾ ਕੇ ਦਿੰਦੀ ਆ, ਇਸ ਕਰਕੇ ਮੈਂ ਘਰ ਹੀ ਖਾਣਾ ਆ। ਅਗਲੇ ਐਤਵਾਰ ਨੂੰ ਰੀਨਾ ਤੇ ਮੁਕੇਸ਼ ਫਿਰ ਪਾਰਕ ਵਿੱਚ ਇਕੱਠੇ ਹੁੰਦੇ ਹਨ। ਰੀਨਾ ਫਿਰ ਆਪਣੀ ਜ਼ਿੰਦਗੀ ਦੀ ਕਹਾਣੀ ਸ਼ੁਰੂ ਕਰਦੀ ਆ। ਜਦੋਂ ਪਿਤਾ ਜੀ ਦੀ ਮੌਤ ਹੋ ਜਾਂਦੀ ਆ ਤਾਂ ਮੇਰੇ ਮੰਮੀ ਬਿਲਕੁਲ ਇਕੱਲੇ ਰਹਿ ਜਾਂਦੇ ਹਨ। ਮੈਂ ਸਾਰਾ ਸਾਰਾ ਦਿਨ ਦਫ਼ਤਰ ਵਿੱਚ ਰਹਿੰਦੀ ਸੀ। ਮੈਨੂੰ ਕੁਝ ਵੀ ਨਹੀਂ ਪਤਾ ਸੀ ਮੇਰੀ ਗੈਰ ਹਾਜ਼ਰੀ ਵਿੱਚ ਘਰ ਕੌਣ ਆਉਂਦਾ ਹੈ।
ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।